ਗੋਲਾ ਲੱਗ ਗਿਆ, ਟਰੈਕਟਰ 'ਚ ਦਿੱਕਤ ਆ ਗਈ, ਬੰਦ ਹੋ ਗਿਆ, ਪੈਂਚਰ ਹੋ
ਠੀਕ ਠਾਕ ਸੀ ਉਸ ਟਾਈਮ। ਤੇ ਜਦੋਂ ਸ਼ੰਭੂ ਬਾਰਡਰ ਦੇ ਉੱਤੇ ਜਦੋਂ ਆਂਸੂ ਗੈਸ ਦੇ ਗੋਲੇ ਤੇ ਗੋਲੀਆਂ ਚੱਲਦੀਆਂ ਨੇ ਉਧਰਲੇ ਪਾਸੋਂ, ਤੇ ਇਹ ਟਰੈਕਟਰ ਸਭ ਤੋਂ ਅੱਗੇ ਜਾਂਦਾ ਤੇ ਇਹਦੇ ਦੇਖੋ ਤੁਸੀਂ, ਨੁਕਸਾਨਿਆ ਜਾਂਦਾ ਸਾਰਾ ਹੀ। ਸਭ ਤੋਂ ਪਹਿਲਾਂ ਤੁਹਾਨੂੰ ਨਿਸ਼ਾਨ ਦਿਖਾਉਂਦੇ ਆ ਟੱਕਰ।
ਗਿਆ ਦੇਖੋ ਟਾਇਰ, ਪਰ ਹੁਣ ਬੈ ਕੇ ਖਿੱਚਣਾ ਪੈ ਗਿਆ। ਆਹ ਟਰੈਕਟਰ ਹੈ ਜਿਹਦੇ ਆਹ ਗੋਲਿਆਂ ਨਾਲ ਨੁਕਸਾਨ ਹੋਇਆ। ਮੇਰਾ ਖਿਆਲ ਤੇਲ ਵੀ ਚੋ ਗਿਆ, ਇਹਦੀਆਂ ਪਾਈਪਲਾਈਨਾਂ ਵੀ ਚੋ ਗਈਆਂ ਗੋਲਿਆਂ ਨਾਲ।
ਨਾਲੀਆਂ ਪਾੜਤੀ ਸਾਰੀ।
ਹਾਂ, ਸਭ ਨਾਲੀਆਂ ਪਾੜ ਗਈਆਂ ਬੈਰੀਕੇਡ ਤੇ ਜੂਝਦੇ ਵੇ। ਦੇਖੋ।
ਇੱਕ ਵਾਰ ਪਹਿਲਾਂ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੀ ਸ਼ੰਭੂ ਬਾਰਡਰ ਤੇ, ਸਭ ਤੋਂ ਪਹਿਲਾਂ ਜਿਹੜਾ ਟਰੈਕਟਰ ਸੀ ਜਿਹੜਾ ਉਹ ਹੈ ਸੀ, ਜਿਹਦੇ ਤੇ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਪੂਰਾ। ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਟਾਇਰਾਂ ਦੇ ਵਿੱਚ ਗੋਲੀਆਂ ਵੀ ਲੱਗੀਆਂ ਸੀ, ਆਂਸੂ ਗੈਸ ਦੇ ਗੋਲੇ ਵੀ ਲੱਗੇ ਸੀ ਤੇ ਆਹ ਟਾਇਰ ਸਾਰੇ ਨੁਕਸਾਨੇ ਗਏ ਸੀ, ਚਾਰੋਂ ਟਾਇਰ। ਆਹ ਦੇਖੋ, ਸਾਰੇ ਨਵੇਂ ਪਵਾ ਕੇ ਲਿਆਇਆ ਵੀਰ।
ਦੇਖੋ, ਜਦੋਂ ਬੈਰੀਕੇਡ ਤੋੜਨ ਦੀ ਗੱਲ ਆਈ ਤਾਂ ਅਸੀਂ ਸਭ ਤੋਂ ਅੱਗੇ ਸੀਗੇ। ਉਦੋਂ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਛੱਡੇ ਸੀਗੇ, ਜਿਹੜੇ ਇੱਥੇ ਵੱਜੇ ਆ ਤੇ ਟਾਇਰਾਂ ਦੇ ਗੋਲੀਆਂ ਨਿਕਲੀਆਂ ਅੰਦਰੋਂ ਟਾਇਰ ਦੇ। ਟਾਇਰਾਂ ਦੇ ਵਿੱਚ ਉਹਨਾਂ ਕੋਈ ਇਹੀ ਜਿਹੀ ਚੀਜ਼ਾਂ ਨਾਲ ਛੋਟੇ ਛੋਟੇ ਛਰਲੇ ਜਿੱਦਾਂ ਗਲੀਆਂ ਹੋਈਆਂ ਹੋਈਆਂ ਸੀਗੀ ਟਾਇਰਾਂ ਦੇ, ਸਾਰੇ ਟਾਇਰ ਨੁਕਸਾਨੇ ਗਏ ਸੀਗੇ।
ਵੀਰ ਜੀ, ਸਾਰਾ ਨੁਕਸਾਨ ਠੀਕ ਹੋ ਗਿਆ ਕਿ ਅਜੇ ਕੁਝ ਰਹਿੰਦਾ ਇਹਦਾ ਪਾਰਟ ਵਗੈਰਾ?
ਰਹਿੰਦਾ ਭਾਜੀ, ਜਿੱਦਾਂ ਸ਼ੋਅ ਆ ਤੇ ਪੈਪ ਨਾਲੀਆਂ ਆ, ਉਹ ਪਵਾਉਣੀਆਂ ਆ ਤੇ ਏਅਰ ਕਲੈਂਡਰ ਬੰਦੇ ਉਰੇ ਕਹਿ ਕੇ ਜਾਂਦੇ ਆ ਨਾ ਵੀ ਆਪਾਂ ਕਰਾ ਦਾਂਗੇ ਤੇ ਬਾਅਦ ਚ ਉਹ ਨਹੀਂ ਕਰਦੇ, ਇਹ ਗੱਲ ਦਾ ਸਾਨੂੰ ਰੋਸ ਆ।
ਵੀਡੀਓ ਜਿਹੜੇ ਜਿਹੜੇ ਵੀਰ ਸਾਡੇ ਦੇਖ ਰਹੇ ਆ, ਮੈਂ ਨੰਬਰ ਸਕਰੀਨ ਤੇ ਦੇ ਦਾਂਗਾ ਵੀਰ ਦਾ, ਤੇ ਕਿਸੇ ਨੇ ਵੀਰ ਵੀ ਸਹਿਯੋਗ ਕਰਨਾ ਹੋਏ ਕਿਸੇ ਵੀ ਤਰ੍ਹਾਂ ਦਾ, ਜਰੂਰ ਸਹਿਯੋਗ ਕਰਿਓ, ਕਿਉਂਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਪਹਿਲਾਂ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੀ ਸ਼ੰਭੂ ਬਾਰਡਰ ਤੇ, ਸਭ ਤੋਂ ਪਹਿਲਾਂ ਜਿਹੜਾ ਟਰੈਕਟਰ ਸੀ ਜਿਹੜਾ ਉਹ ਹੈ ਸੀ, ਜਿਹਦੇ ਤੇ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਪੂਰਾ ਠੀਕ ਠਾਕ ਸੀ ਉਸ ਟਾਈਮ। ਤੇ ਜਦੋਂ ਸ਼ੰਭੂ ਬਾਰਡਰ ਦੇ ਉੱਤੇ ਜਦੋਂ ਆਂਸੂ ਗੈਸ ਦੇ ਗੋਲੇ ਤੇ ਗੋਲੀਆਂ ਚੱਲਦੀਆਂ ਨੇ ਉਧਰਲੇ ਪਾਸੋਂ, ਤੇ ਇਹ ਟਰੈਕਟਰ ਸਭ ਤੋਂ ਅੱਗੇ ਜਾਂਦਾ ਤੇ ਇਹਦੇ ਦੇਖੋ ਤੁਸੀਂ, ਨੁਕਸਾਨਿਆ ਜਾਂਦਾ ਸਾਰਾ ਹੀ। ਸਭ ਤੋਂ ਪਹਿਲਾਂ ਤੁਹਾਨੂੰ ਨਿਸ਼ਾਨ ਦਿਖਾਉਂਦੇ ਆ, ਟੱਕਰ ਲੱਗੀ ਹੋਈ ਆ, ਮਤਲਬ ਕਿ ਅੱਗੇ ਜਾ ਕੇ ਬੈਰੀਕੇਡ ਤੋੜਨ ਵਾਸਤੇ ਅੱਗੇ ਸੀ। ਆ ਸਾਡਾ ਵੀਰ ਜਿਹੜਾ ਖੜਿਆ ਹੋਇਆ ਬਾਈ, ਇਹਦਾ ਇੰਟਰਵਿਊ ਆਪਾਂ ਪਹਿਲਾਂ ਕੀਤਾ ਸੀ ਤੇ ਆਪਾਂ ਦਿਖਾਇਆ ਸੀ, ਇਹ ਸਭ ਤੋਂ ਅੱਗੇ ਟਰੈਕਟਰ ਖੜਿਆ ਸੀ, ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਸੀ। ਤੇ ਨਾਲ ਤੁਹਾਨੂੰ ਦਿਖਾ ਦਿੰਦੇ ਆ, ਪਰ ਆਹ ਟਰਾਲੀ ਦੇਖੋ, ਹੁਣ ਵੀ ਸਭ ਤੋਂ ਅੱਗੇ ਲਿਆ ਕੇ ਬਾਈ ਨੇ ਇੱਥੇ ਲਾ ਛੱਡਿਆ ਠੀਕ ਠਾਕ ਕਰਾ ਕੇ। ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਟਾਇਰਾਂ ਦੇ ਵਿੱਚ ਗੋਲੀਆਂ ਵੀ ਲੱਗੀਆਂ ਸੀ, ਆਂਸੂ ਗੈਸ ਦੇ ਗੋਲੇ ਵੀ ਲੱਗੇ ਸੀ ਤੇ ਆਹ ਟਾਇਰ ਸਾਰੇ ਨੁਕਸਾਨੇ ਗਏ ਸੀ, ਚਾਰੋਂ ਟਾਇਰ। ਆਹ ਦੇਖੋ, ਸਾਰੇ ਨਵੇਂ ਪਵਾ ਕੇ ਲਿਆਇਆ ਵੀਰ। ਵੀਰ ਨੂੰ ਕਿਸੇ ਨੇ ਵੈਸੇ ਸਪੋਰਟ ਨਹੀਂ ਕੀਤੀ, ਵੀਰ ਨੇ ਆਪਣੇ ਤੌਰ ਤੇ ਹੀ ਇਹ ਟਰੈਕਟਰ ਸਭ ਤੋਂ ਅੱਗੇ ਜਾ ਕੇ ਲਿਆਇਆ ਸੀ। ਨਾ ਵੀਰ ਕਿਸੇ ਜਥੇਬੰਦੀ ਤੋਂ ਰਿਲੇਟਡ ਆ, ਆਪਣੇ ਤੌਰ ਤੇ ਨੌਜਵਾਨ ਲੈ ਕੇ ਆਇਆ ਸੀ। ਬਾਈ ਦੀਪ ਸਿੱਧੂ ਨੂੰ ਪਿਆਰ ਕਰਨ ਵਾਲੇ ਨੌਜਵਾਨ ਨੇ, ਜਿਹੜੇ ਕਿ ਆਪਣੇ ਤੌਰ ਤੇ ਜਦੋਂ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜੇ ਆ, ਬਾਈ ਦੀਪ ਸਿੱਧੂ ਦਾ ਇੱਥੇ ਮੋਰਚਾ ਹੁੰਦਾ ਸੀ ਤੇ ਆਹ ਜਗ੍ਹਾ ਤੇ ਹੀ ਅੱਜ ਵੀ ਉਹ ਸ਼ੰਭੂ ਮੋਰਚੇ ਵਾਲੇ, ਜਿਹੜਾ ਕਿ ਟਰਾਲੀ ਉੱਤੇ ਆਲਰੇਡੀ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਹ ਟਰੈਕਟਰ ਚਾਰੋਂ ਟਾਇਰ ਨੁਕਸਾਨੇ ਗਏ ਸੀ ਇਹਦੇ। ਤੇ ਉਸ ਤੋਂ ਬਾਅਦ ਬਾਈ ਅੱਜ ਸਾਨੂੰ ਮਿਲਿਆ ਤੇ ਬਾਈ ਕੋਲੋਂ ਆਪਾਂ ਉਸ ਬਾਰੇ ਜਾਣਿਆ ਵੀ ਬਾਈ ਤੇਰਾ ਟਰੈਕਟਰ ਠੀਕ ਠਾਕ ਸੀ? ਕਹਿੰਦਾ ਨਹੀਂ, ਸਭ ਤੋਂ ਅੱਗੇ ਬੈਰੀਕੇਡ ਤੋੜਦੇ ਹੋਏ ਸਾਰਾ ਨੁਕਸਾਨਿਆ ਗਿਆ ਸੀ, ਗੋਲੀਆਂ ਵੀ ਟਾਇਰ 'ਚੋਂ ਨਿਕਲੀਆਂ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਵੀਰ ਸਾਡਾ ਇੱਥੇ ਅੱਜ ਵੀ ਲਿਆ ਕੇ ਠੀਕ ਕਰਾ ਕੇ ਫਿਰ ਇੱਥੇ ਅੱਗੇ ਖੜਾ ਕਰ ਦਿੱਤਾ। ਇਹ ਹੌਸਲੇ ਨੇ ਇਹ ਨੌਜਵਾਨਾਂ ਦੇ, ਬੜੀ ਹਿੰਮਤ ਆ। ਤੇ ਵੀਰ ਕੋਲੋਂ ਹੀ ਜਾਣਾਂਗੇ ਸਾਰੀ ਸਟੋਰੀ ਵੀ ਹੋਇਆ ਕੀ ਸੀ ਉਸ ਤੋਂ ਬਾਅਦ, ਕਿਉਂਕਿ ਸਾਨੂੰ ਤੇ ਪਤਾ ਨਹੀਂ ਕਿ ਵੀ ਕੀ ਕੁਝ ਹੋਇਆ ਸੀ ਵੀਰ ਨਾਲ ਤੇ ਵੀਰ ਦੇ ਟਰੈਕਟਰ ਨਾਲ ਕਿੱਦਾਂ ਦਾ ਨੁਕਸਾਨ ਹੋਇਆ ਸੀ। ਤੇ ਸਾਨੂੰ ਇੰਨਾ ਹੀ ਪਤਾ ਜਿੰਨੀ ਕੁ ਆਪਾਂ ਗੱਲ ਕੀਤੀ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਟਰੈਕਟਰ ਸਭ ਤੋਂ ਅੱਗੇ ਖੜਿਆ ਸੀ, ਆਪਾਂ ਵੀ ਤੁਹਾਡਾ ਇੰਟਰਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਸਾਡਾ ਮੇਲ ਨਹੀਂ ਹੋਇਆ, ਅੱਜ ਮੇਲ ਹੋਇਆ ਤੇ ਆਪਾਂ ਤੁਹਾਡੇ ਕੋਲ ਜਾਣਿਆ ਵੀ ਇਹ ਟਰੈਕਟਰ ਠੀਕ ਠਾਕ ਕਿਵੇਂ, ਮਤਲਬ ਕਿ ਉਸ ਟਾਈਮ ਦੋ ਟਰੈਕਟਰ ਨੁਕਸਾਨੇ ਗਏ ਸੀ ਜਿਨ੍ਹਾਂ ਦਾ ਸਾਨੂੰ ਪਤਾ ਲੱਗਾ ਸੀ, ਵੀਡੀਓਜ਼ ਵਗੈਰਾ ਆਈਆਂ ਸੀ। ਤੇ ਵੀਰ ਜੀ, ਤੁਸੀਂ ਕਿੱਥੇ ਸੀ? ਟਰੈਕਟਰ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਸੀ ਤੁਹਾਡਾ?
ਅਸੀਂ ਹੈ ਤਾਂ ਇੱਥੇ ਹੀ ਸੀਗੇ, ਟਰੈਕਟਰ ਸਾਡਾ ਪਿੱਛੇ ਖੜਾ ਸੀਗਾ ਕਿਉਂਕਿ ਟਾਇਰ ਪਾਟੇ ਹੋਏ ਸੀਗੇ ਤਾਂ ਅਸੀਂ ਸਾਈਡ ਤੇ ਲਾਇਆ ਹੋਇਆ ਸੀਗਾ, ਕਿਉਂਕਿ ਅਸੀਂ ਦਿੱਲੀ ਜਾਣਾ ਸੀਗਾ। ਇਹਦੇ ਟਾਇਰ ਪਾਟੇ ਸੀਗੇ ਵੀ ਜੇ ਅੱਗੇ ਜਾਣਾ ਪੈ ਗਿਆ ਹੁਣ ਇੱਥੇ ਅਸੀਂ ਛੱਡ ਨਹੀਂ ਸਕਦੇ ਸੀਗੇ, ਤਾਂ ਕਰਕੇ ਟਰੈਕਟਰ ਹੀ ਸਾਈਡ ਤੇ ਖੜਾ ਕੀਤਾ ਹੋਇਆ ਸੀਗਾ।
ਬਿਲਕੁਲ ਜੀ। ਤੇ ਫਿਰ ਨੁਕਸਾਨ ਕਿੱਦਾਂ ਹੋ ਜਾਂਦੇ? ਟਾਇਰਾਂ 'ਚ ਗੋਲੀਆਂ ਕਿੱਦਾਂ ਲੱਗੀਆਂ ਜਾਂ ਆਂਸੂ ਗੈਸ ਦੇ ਗੋਲੇ ਕਿੱਦਾਂ ਲੱਗੇ ਆ? ਦੇਖੋ ਤੁਸੀਂ, ਸਾਰਾ ਅੱਗੋਂ ਟੁੱਟਾ ਵੀ ਹੋਇਆ, ਲਾਈਟ ਵੀ ਟੁੱਟੀ ਹੋਈ ਹੁੰਦੀ ਸਾਰੀ, ਇਹ ਸਿਸਟਮ ਵੀ ਅੱਗੋਂ। ਤੇ ਕੀ ਕੁਝ ਹੋਇਆ ਸੀ ਤੁਹਾਡੇ ਨਾਲ ਉਸ ਟਾਈਮ ਤੇ? ਤੁਸੀਂ ਟਰੈਕਟਰ ਅੱਗੇ ਲੈ ਕੇ ਗਏ ਸੀ ਬੈਰੀਕੇਡ ਤੋੜਨ ਵਾਸਤੇ, ਉਧਰੋਂ ਕੀ ਕੁਝ ਲੱਗਾ ਇਹਦੇ ਤੇ ਆ ਕੇ ਜਿਹੜਾ ਨੁਕਸਾਨ ਹੋਇਆ?
ਦੇਖੋ, ਜਦੋਂ ਬੈਰੀਕੇਡ ਤੋੜਨ ਦੀ ਗੱਲ ਆਈ ਤਾਂ ਅਸੀਂ ਸਭ ਤੋਂ ਅੱਗੇ ਸੀਗੇ।
ਹਾਂਜੀ।
ਉਦੋਂ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਛੱਡੇ ਸੀਗੇ ਜਿਹੜੇ ਇੱਥੇ ਵੱਜੇ ਆ ਤੇ ਟਾਇਰਾਂ ਦੇ ਗੋਲੀਆਂ ਨਿਕਲੀਆਂ ਅੰਦਰੋਂ ਟਾਇਰ ਦੇ।
ਹਾਂਜੀ, ਤੁਹਾਡੇ ਕੋਲ ਹੈ ਵੀ ਸੀ ਮੈਂ ਸੁਣਿਆ।
ਹਾਂਜੀ, ਉਹ ਹੈਗੀ ਆ, ਉਹ ਪਈ ਆ, ਮੈਂ ਤੁਹਾਨੂੰ ਦਿਖਾ ਦਾਂਗਾ ਉਹ ਵੀ।
ਹਾਂਜੀ।
ਇੱਕ ਗੋਲੀ ਨਿਕਲੀ ਆ ਤੇ ਟਾਇਰਾਂ ਦੇ ਵਿੱਚ ਉਹਨਾਂ ਕੋਈ ਇਹੀ ਜਿਹੀ ਚੀਜ਼ਾਂ ਨਾਲ ਛੋਟੇ ਛੋਟੇ ਛਰਲੇ ਜਿੱਦਾਂ ਗਲੀਆਂ ਹੋਈਆਂ ਹੋਈਆਂ ਸੀਗੀਆਂ ਟਾਇਰਾਂ ਦੇ, ਸਾਰੇ ਟਾਇਰ ਨੁਕਸਾਨੇ ਗਏ ਸੀਗੇ ਇਹਦੇ।
ਹਾਂਜੀ। ਹਾਂਜੀ ਹਾਂਜੀ ਕਿਸੇ ਤੁਹਾਡੇ ਤੇ ਨਹੀਂ ਲੱਗੀ ਕਿਤੇ ਸੱਟ ਵੇਟ ਤੇ ਜਦੋਂ ਮਤਲਬ ਕਿ ਜੋ ਗੋਲੀਆਂ ਗਾਲੀਆਂ ਆਈਆਂ? ਟਰੈਕਟਰ ਤੁਸੀਂ ਬੈਠੇ ਹੋਏ ਸੀ ਆਲਰੇਡੀ ਇੱਥੇ ਤੇ ਕੁਝ ਤੁਹਾਡੇ ਤੇ ਸੱਟ ਫੇਟ ਤੇ ਨਹੀਂ ਲੱਗੀ ਤੁਹਾਡੇ?
ਨਹੀਂ, ਉਹ ਜਦੋਂ ਗੋਲਾ ਵੱਜਿਆ ਸੀਗਾ ਇੱਥੇ ਪਿੱਛੇ ਪਿੱਠ ਤੇ ਵੱਜਿਆ ਸੀਗਾ ਇੱਕ ਗੋਲਾ। ਹਾਂਜੀ, ਉਦੋਂ ਜ਼ਿਆਦਾ ਨੁਕਸਾਨ ਮੇਰਾ ਨਹੀਂ ਹੋਇਆ, ਟਰੈਕਟਰ ਦਾ ਜ਼ਿਆਦਾ ਸੀਗਾ।
ਟਰੈਕਟਰ ਦਾ ਕੀ ਕੁਝ ਟੁੱਟਿਆ ਸੀ, ਕੀ ਕੁ ਨੁਕਸਾਨ ਹੋਇਆ?
ਟਰੈਕਟਰ ਦਾ ਜ਼ਿਆਦਾ ਵੀਰ ਜੀ ਟਾਇਰ ਸੀਗੇ, ਆਹ ਇੱਕ ਸ਼ੋਅ ਆ ਤੇ ਨਾਲੀਆਂ ਨੂਲੀਆਂ ਪਾਟ ਗਈਆਂ ਸੀਗੀਆਂ ਧਮਾਕੇ ਨਾਲ ਉਹਦੀਆਂ।
ਅੱਛਾ, ਉਹ ਕਾਫੀ ਖਰਾਬ ਹੋ ਗਿਆ। ਫਿਰ ਲੈ ਕੇ ਕਿੱਦਾਂ ਗਏ ਇੱਥੋਂ ਤੁਸੀਂ ਇਹਨੂੰ?
ਇਹ ਟੋਚਨ ਪਾ ਕੇ, ਕੋਈ ਬਾਈ ਦੇ ਟਰੈਕਟਰ ਨਾਲ ਟੋਚਨ ਪਾ ਕੇ ਖਿੱਚ ਕੇ ਲੈ ਕੇ ਗਏ ਸੀਗੇ।
ਫਿਰ ਆਪਾਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹੁੰਦੇ ਹਾਂ, ਉਸ ਤੋਂ ਬਾਅਦ ਤੁਹਾਡਾ ਕੋਈ ਸਪੋਰਟ ਕੀਤੀ ਕਿਸੇ ਨੇ? ਕਿਉਂਕਿ ਇੱਕ ਟਰੈਕਟਰ ਤੇ ਠੀਕ ਕਰਵਾ ਦਿੱਤਾ ਗਿਆ ਸੀ, ਜਿਵੇਂ ਰੇਸ਼ਮ ਭਾਜੀ ਨੇ ਕਰਵਾਤਾ ਜਾਂ ਹੋਰ ਸੰਗਤਾਂ ਨੇ ਕਰਵਾਤਾ ਸੀ, ਪਰ ਤੁਹਾਡਾ ਜਿਹੜਾ ਟਰੈਕਟਰ ਕਿਸੇ ਨੇ ਠੀਕ ਕਰਾਉਣ 'ਚ ਤੁਹਾਡੀ ਮਦਦ ਕੀਤੀ ਜਾਂ ਕਿਸੇ ਨੇ ਆਸ਼ਵਾਸਨ ਦਿੱਤਾ ਵੀ ਤੁਹਾਡਾ ਟਰੈਕਟਰ ਵਾਸਤੇ ਆਪਾਂ ਕੁਝ ਤੁਹਾਨੂੰ ਦੇਵਾਂਗੇ ਕਿ ਤੁਸੀਂ ਬੈਰੀਕੇਡਿੰਗ ਦੇ ਅੱਗੇ ਤੋੜਨ ਵਾਸਤੇ ਅੱਗੇ ਗਏ ਸੀ ਜਾਂ ਉਸ ਸਮੇਂ ਦੇ ਵਿੱਚ ਤੁਸੀਂ ਆਪਣਾ ਟਰੈਕਟਰ ਵਰਤਿਆ?
ਨਹੀਂ, ਹਲੇ ਤੱਕ ਤਾਂ ਕਿਸੇ ਨੇ ਨਹੀਂ। ਮੈਂ ਟਾਇਰ ਆਪੇ ਪਵਾਏ, ਇੱਕ ਮਹੀਨਾ ਮੈਂ ਦੇਖ ਕੇ ਆਪਣੇ ਆਪ ਟਾਇਰ ਪਵਾਏ। ਤੇ ਅੱਜ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਆ, ਬਾਈ ਇਹ ਸਿੱਧੂਪੁਰ ਜਥੇਬੰਦੀ ਤੋਂ ਆ।
ਅੱਛਾ ਜੀ।
ਇਹਨਾਂ ਨੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਜਿੰਨਾ ਹੋ ਸਕਦਾ ਆਪਾਂ ਤੁਹਾਡੀ ਮਦਦ ਕਰਾਂਗੇ।
ਕਿੰਨਾ ਕੁ ਭਾਈ ਸਾਹਿਬ ਤੁਹਾਡਾ ਇਹਦੇ ਤੇ ਖਰਚਾ ਲੱਗ ਗਿਆ, ਕਿੰਨਾ ਕੁ ਖਰਚਾ ਆਇਆ, ਕਿੰਨਾ ਕੁ ਨੁਕਸਾਨ ਹੋਇਆ ਸੀ ਇਹਦਾ?
ਹਲੇ ਤੱਕ ਟਾਇਰਾਂ ਦੇ ਤੇ 64,000 ਰੁਪਈਆ ਲੱਗ ਗਿਆ ਸੀਗਾ ਜੀ। ਬਾਕੀ ਜਿਹੜੇ ਪੁਰਾਣੇ ਟਾਇਰ ਸੀਗੇ ਉਹ ਕੱਟ ਗਏ, ਜਿੱਦਾਂ ਕਿ 13,000 ਦੇ, 17 ਤੇ 4, 21,000 ਦੇ ਟਾਇਰ ਕੱਟ ਗਏ ਸੀਗੇ ਜਿਹੜੇ ਪੁਰਾਣੇ ਸੀਗੇ।
ਜਿਵੇਂ ਕਿ ਤੁਸੀਂ ਵੀ ਇੱਕ ਆਮ ਕਿਸਾਨ ਹੋ, ਕਿੰਨੀ ਕੁ ਜ਼ਮੀਨ ਆ ਤੁਹਾਡੀ? ਇਹ ਟਰੈਕਟਰ, ਕਿੰਨੇ ਕੁ ਟਰੈਕਟਰ ਤੁਹਾਡੇ ਕੋਲ ਆਲਰੇਡੀ ਹੈ ਨੇ?
ਸਾਡੇ ਟਰੈਕਟਰ ਤਾਂ ਸਾਡੇ ਕੋਲ ਇੱਕੇ ਆ ਜੀ, 5 ਕਿੱਲੇ ਪੈਲੀ ਆ, ਬਾਕੀ ਠੇਕੇ ਤੇ ਲੈ ਕੇ 12 ਤੇ।
ਟਰੈਕਟਰ ਵੀ ਤੁਸੀਂ ਆਪਣਾ ਦਾਅ ਤੇ ਲਾਤਾ ਸੀ ਉਦਣ ਭਾਈ ਸਾਹਿਬ, ਦੇਖਿਆ ਜਾਏ ਤੇ 5 ਏਕੜ ਜ਼ਮੀਨ ਆ, ਇਹ ਵੀ ਲਿਮਟਾਂ ਤੇ ਹੀ ਤੁਸੀਂ ਲੈਂਦੇ ਹੋ, ਮਤਲਬ ਕਰਜ਼ੇ ਤੇ ਲੈਂਦੇ ਹੋ, ਸਾਰਾ ਸਿਸਟਮ ਕਰਦੇ ਹੋ, ਤੇ ਤੁਸੀਂ ਅੱਗੇ ਲਿਆ ਕੇ ਲਾਤਾ ਉਹ ਵੀ। ਫਿਰ ਹੁਣ ਤੁਹਾਨੂੰ ਜਦੋਂ ਤੁਸੀਂ ਇੱਥੇ ਆ ਕੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਵੀ ਕਰਦੇ ਹੋ ਤਾਂ ਫਿਰ ਤੁਹਾਡਾ ਟਰੈਕਟਰ ਵੀ ਨੁਕਸਾਨਿਆ ਜਾਂਦਾ, ਪੱਲਿਓਂ ਤੁਹਾਡਾ ਲੱਖ 2 ਲੱਖ ਰੁਪਇਆ ਲੱਗ ਜਾਂਦਾ ਖਰਚਾ, ਮਤਲਬ ਹੋਰ ਚੀਜ਼ਾਂ ਦੇ ਵੀ ਤੁਹਾਡੇ ਖਰਚੇ ਆਏ ਆ। ਮੈਂ ਸੁਣਿਆ ਟਰਾਲੀ ਵੀ ਤੁਸੀਂ ਤਿਆਰ ਕਰਾਈ ਆ, ਤੇ ਕੀ ਕੁਝ ਮਤਲਬ ਕਿ ਆਹ ਚੀਜ਼ਾਂ ਕਿੱਥੋਂ ਐਡਜਸਟ ਕੀਤੀਆਂ ਤੁਸੀਂ, ਕਰਜ਼ਾ ਚੁੱਕ ਕੇ ਜਾਂ ਲੋਨ ਲੈ ਕੇ?
ਨਹੀਂ, ਏਦਾਂ ਬਈ ਇਹ ਇੱਧਰੋਂ ਫੜ ਫੁੜ ਕੇ ਕਰਨਾ ਪੈਂਦਾ, ਕਿਉਂਕਿ ਇਹ ਸਾਡੀ ਹੋਂਦ ਦੀ ਲੜਾਈ ਆ। ਕਿਉਂਕਿ ਜੇ ਇਹ ਸਾਡੀ ਜ਼ਮੀਨ ਨਾ ਰਹੀ, ਅਸੀਂ ਕਮਾਵਾਂਗੇ ਕਿੱਥੋਂ? ਇਹ ਜ਼ਮੀਨਾਂ ਤੇ ਹੀ ਚੱਲਣੇ ਆ। ਜੇ ਜ਼ਮੀਨ ਹੀ ਨਾ ਰਹਿ ਗਈ, ਇਹ ਘਰ ਖੜੇ ਨੂੰ ਜੰਗ ਲੱਗ ਜਾਣੀ ਆ। ਤਾਂ ਕਰਕੇ ਸਾਡੀ ਜ਼ਮੀਰ ਜਾਗਦੀ ਆ, ਆਪਾਂ ਆਪਣਾ ਟਰੈਕਟਰ ਲੈ ਕੇ ਆਏ। ਕੋਈ ਚੱਕਰ ਨਹੀਂ, ਇਹ ਤਾਂ ਮਸ਼ੀਨਰੀ ਆ ਨਾ, ਸਹੀ ਹੋ ਜੂਗੀ, ਕੋਈ ਚੱਕਰ ਨਹੀਂ। ਆਪਣਾ ਬਚਾਅ ਰਹਿ ਗਿਆ, ਇਹੀ ਸਾਨੂੰ ਬਹੁਤ ਵੱਡੀ ਗੱਲ ਆ। ਦੂਜੀ ਗੱਲ ਆ, ਜੇ ਦੁਬਾਰੇ ਵੀ ਅੱਗੇ ਲੈ ਕੇ ਜਾਣਾ ਪਿਆ, ਆਪਾਂ ਪਿੱਛੇ ਨਹੀਂ ਹਟਦੇ।
ਆਪਾਂ ਇੱਕ ਵੀਡੀਓ ਜਿਹੜੇ ਜਿਹੜੇ ਵੀਰ ਸਾਡੇ ਦੇਖ ਰਹੇ ਆ, ਮੈਂ ਨੰਬਰ ਸਕਰੀਨ ਤੇ ਦੇ ਦਾਂਗਾ ਵੀਰ ਦਾ, ਤੇ ਕਿਸੇ ਨੇ ਵੀਰ ਵੀ ਸਹਿਯੋਗ ਕਰਨਾ ਹੋਏ ਕਿਸੇ ਵੀ ਤਰ੍ਹਾਂ ਦਾ, ਜਰੂਰ ਸਹਿਯੋਗ ਕਰਿਓ, ਕਿਉਂਕਿ ਆਪਾਂ ਆਪਣੇ ਵੱਲੋਂ ਹੀ ਵੀਡੀਓ ਬਣਾ ਰਹੇ ਹਾਂ ਤੇ ਵੀਰ ਦਾ ਆਪਾਂ ਸਹਿਯੋਗ ਕਰਾਂਗੇ, ਕਿਉਂਕਿ ਇਹ ਵੀ ਇੱਕ ਆਮ ਜਿਹੇ ਕਿਸਾਨ ਨੇ, ਨੋਰਮਲ 5 ਕਿੱਲੇ ਦੇ ਜ਼ਮੀਨ ਉਹਨਾਂ ਦੀ, ਟਰੈਕਟਰ ਵੀ ਬੜਾ ਪੱਲਿਓਂ ਠੀਕ ਕਰਾ ਕੇ ਲਿਆਏ ਨੇ। ਹੁਣ ਪਤਾ ਨਹੀਂ ਕਿੱਥੋਂ ਕਰਜ਼ਾ ਚੁੱਕਿਆ ਹੋਣਾ। ਕੋਈ ਗੱਲਾਂ ਪਰਸਨਲ ਹੁੰਦੀਆਂ ਨੇ, ਆਪਾਂ ਨਹੀਂ ਸ਼ੇਅਰ ਕਰ ਸਕਦੇ। ਨਾ ਵੀਰ ਨੇ ਕੋਈ ਵੀਡੀਓ ਪਾਈ ਜਦ ਤੱਕ ਸਾਨੂੰ ਮਿਲੇ, ਤਾਂ ਆਪਾਂ ਸੋਚਿਆ ਵੀ ਇਹ ਵੀਡੀਓ ਸਾਨੂੰ ਪਾਣੀ ਚਾਹੀਦੀ ਹੈ। ਸਾਡਾ ਫਰਜ਼ ਬਣਦਾ ਕਿ ਜੇ ਕਿਸੇ ਵੀਰ ਨੇ ਆਪਣਾ ਨੁਕਸਾਨ ਕਰਵਾਇਆ, ਮਤਲਬ ਕਿ ਕਿਸੇ ਨੁਕਸਾਨ ਕੀ ਆਪਣੀ ਇੱਕ ਅੱਗੇ ਜਾਣ ਵਾਸਤੇ ਆਏ ਸੀ, ਦਿੱਲੀ ਜਾਣ ਵਾਸਤੇ ਜਿਹੜਾ ਐਲਾਨ ਸੀ ਕਿਸਾਨਾਂ ਦਾ, ਉਸ ਕਰਕੇ ਵਿਚਾਰੇ ਅੱਗੇ ਆਏ ਸੀ ਟਰੈਕਟਰ ਲੈ ਕੇ, ਤੇ ਉਧਰੋਂ ਜਿਹੜੀ ਗੋਲੀਆਂ, ਆਂਸੂ ਗੈਸ ਦੇ ਗੋਲਿਆਂ ਨੇ ਇੰਨਾ ਨੁਕਸਾਨ ਕਰ ਦਿੱਤਾ, ਜਿਸ ਕਰਕੇ ਵੀਰ ਦਾ ਨੁਕਸਾਨ ਹੋਇਆ। ਵੀਰ ਨੇ ਕੋਈ ਕਿਸੇ ਨੂੰ, ਵੀਰ ਜੀ ਸਾਰਾ ਨੁਕਸਾਨ ਠੀਕ ਹੋ ਗਿਆ ਕਿ ਅਜੇ ਕੁਝ ਰਹਿੰਦਾ ਇਹਦਾ ਪਾਰਟ ਵਗੈਰਾ?
ਰਹਿੰਦਾ ਭਾਜੀ, ਜਿੱਦਾਂ ਸ਼ੋਅ ਆ ਤੇ ਪੈਪ ਨਾਲੀਆਂ ਆ, ਉਹ ਪਵਾਉਣੀਆਂ ਆ, ਤੇ ਏਅਰ ਕੈਲੰਡਰ ਦਾ ਚਲੋ ਇਹ ਤਾਂ ਜ਼ਿਆਦਾ ਨਹੀਂ ਹੈਗਾ, ਕੋਈ ਨਾ ਆਪਾਂ ਕਰ ਦਾਂਗੇ, ਐਡਾ ਵੀ ਕੋਈ ਚੱਕਰ ਨਹੀਂ ਹੈਗਾ।
ਪਹਿਲਾਂ ਵੀ ਠੀਕ
ਆ। ਗੱਲ ਇਹ ਆ ਵੀ ਜਿਹੜੇ ਬੰਦੇ ਉਰੇ ਕਹਿ ਕੇ ਜਾਂਦੇ ਆ ਨਾ ਵੀ ਆਪਾਂ ਕਰਾ ਦਾਂਗੇ, ਤੇ ਬਾਅਦ ਚ ਉਹ ਨਹੀਂ ਕਰਦੇ, ਇਹ ਗੱਲ ਦਾ ਸਾਨੂੰ ਰੋਸ ਆ, ਕਿਉਂਕਿ ਯਾਰ ਕਿਸੇ ਦੀ ਭਾਵਨਾ ਨਾਲ ਖੇਡਣਾ ਬਹੁਤੀ ਚੰਗੀ ਗੱਲ ਨਹੀਂ ਹੈਗੀ। ਜੇ ਆਪਾਂ ਕਰ ਨਹੀਂ ਸਕਦੇ ਤਾਂ ਬੋਲੋ ਨਾ।
ਕਈ ਵਾਰੀ ਏਦਾਂ ਹੁੰਦਾ ਵੀ ਕਈ ਵਾਰੀ ਲੋਕ ਕਹਿ ਜਾਂਦੇ ਆ ਵੀ ਮੈਂ ਠੀਕ ਕਰਾ ਦੂੰਗਾ, ਏਦਾਂ ਕਰ ਦੂੰਗਾ, ਕਈ ਵਾਰੀ ਵੀਡੀਓਜ਼ ਦੇ ਸਾਹਮਣੇ ਜਾਂ ਮੀਡੀਆ ਸਾਹਮਣੇ ਬੰਦਾ ਬੋਲ ਤੇ ਜਾਂਦਾ, ਪਰ ਕਰਦੇ ਨਹੀਂ, ਹਨਾ ਵੀਰੇ? ਕਈ ਵਾਰੀ ਬੰਦੇ ਫਿਰ ਪੁੱਛਦੇ ਵੀ ਨਹੀਂ ਬਾਅਦ ਚ ਕਈ ਵਾਰੀ।
ਨਹੀਂ, ਕੋਈ ਨਹੀਂ ਪੁੱਛਦਾ ਭਾਜੀ। ਹੁਣ ਮੇਰੇ ਕੋਲ ਇੱਕੇ ਜਥੇਬੰਦੀ ਖੜੀ ਆ।
ਹਾਂਜੀ ਜੀ।
ਡੱਲੇਵਾਲ ਸਾਹਿਬ ਦੀ ਸਿੱਧੂਪੁਰ। ਇਹਨਾਂ ਨੂੰ ਪਤਾ ਲੱਗਿਆ ਕੱਲ, ਇਹਨਾਂ ਨੂੰ ਪਤਾ ਲੱਗਿਆ, ਅੱਜ ਇਹਨਾਂ ਨੇ ਆਪਣੀ ਮੀਟਿੰਗ 'ਚ ਗੱਲ ਕੀਤੀ ਆ ਸਾਰੀ।
ਹਾਂਜੀ ਹਾਂਜੀ ਬਿਲਕੁਲ।
ਇਹ ਪ੍ਰਧਾਨ ਸਾਹਿਬ ਨੇ, ਇਹਨਾਂ ਨੇ ਸਾਰੀ ਗੱਲ ਕੀਤੀ ਆ ਤੇ ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ।
ਬਿਲਕੁਲ। ਬਾਈ, ਤੇ ਤੁਹਾਡੀ ਜਿਹੜੀ ਆ ਫੋਟੋਆਂ ਬਹੁਤ ਲੱਗੀਆਂ ਹੋਈਆਂ ਬਾਈ ਦੀਆਂ ਹਨਾ, ਕਿੰਨਾ ਕੁ ਪਿਆਰ ਤੁਹਾਡਾ ਉਹਨਾਂ ਨਾਲ ਰਿਹਾ ਕਿ ਤੁਸੀਂ ਮੋਰਚੇ 'ਚ ਉਹੀ ਸ਼ੰਭੂ ਵਾਲੀ ਜਗ੍ਹਾ ਤੇ ਆ ਕੇ ਲੈ ਕੇ ਔਰ ਉਸ ਟਰਾਲੀ ਦੀ ਫੋਟੋਆਂ ਲਾਈਆਂ ਹੋਈਆਂ, ਸਾਰੇ ਪਿੱਛੇ ਵੀ ਤੁਸੀਂ ਉਹ ਯਾਦਗਾਰ, ਉਹ ਉਹਨਾਂ ਦੇ ਸਲੋਗਨ ਜੋ ਬੋਲਦੇ ਹੁੰਦੇ ਸੀ, ਉਹ ਲਿਖੇ ਹੋਏ ਤੁਸੀਂ।
ਬਾਈ ਨਾਲ ਤਾਂ ਸਾਡਾ ਬਹੁਤ ਪਿਆਰ ਸੀਗਾ ਜੀ ਸ਼ੁਰੂ ਤੋਂ ਹੀ। ਜਿੱਦਾਂ ਪਹਿਲਾਂ ਬਾਈ ਇੱਥੇ ਦਿੱਲੀ ਗਏ ਸੀਗੇ, ਪਹਿਲਾਂ ਮੋਰਚਾ ਲੱਗਿਆ ਸੀਗਾ, ਉਦੋਂ ਵੀ ਇੱਥੇ ਸੀਗੇ, ਦਿੱਲੀ ਵੀ ਰਹੇ ਬਾਈ ਨਾਲ।
ਅੱਛਾ।
ਤੇ ਬਾਅਦ ਚ ਵੀ ਬਾਈ ਨਾਲ ਐਂਡ ਤੱਕ ਬਾਈ ਦੇ ਨਾਲੇ ਰਹੇ ਆ ਤੇ ਬਾਈ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਸੀ।
ਬਿਲਕੁਲ, ਤੇ ਬਾਈ ਇਸ ਇਮੋਸ਼ਨਲ ਵੀ ਹੈਗੇ ਨੇ, ਕਿਉਂਕਿ ਆਪਾਂ ਦੇਖੋ ਟਰੈਕਟਰ ਟਰਾਲੀ ਦਿਖਾ ਦਿੰਦੇ ਵੀਰ ਜੀ, ਟਰੈਕਟਰ ਟਰਾਲੀ ਵੀ ਦਿਖਾ ਦਿੰਦੇ ਥੋੜੀ ਜਿਹੀ ਤੁਹਾਡੀ, ਹੈ ਨਾ। ਵੀਰ ਨੇ ਸਪੈਸ਼ਲ ਆਪਣੇ ਜਿਹੜੇ ਭੈਣ ਭਰਾ ਵੀਰ ਨੌਜਵਾਨ ਜਿਹੜੇ ਆਉਂਦੇ ਨੇ, ਉਹਨਾਂ ਨੂੰ ਰੱਖਣ ਵਾਸਤੇ ਆਪਣਾ ਸਪੈਸ਼ਲ ਇਹ ਟਰਾਲੀ ਤਿਆਰ ਕਰਾਈ। ਬਾਹਰ ਵੀਰ ਦੇ ਬਾਈ ਦੀਪ ਸਿੱਧੂ ਦੇ ਸਲੋਗਨ ਲਾਏ ਹੋਏ ਆ ਕਿ ਯਾਦਗਾਰ, ਜਿਨ੍ਹਾਂ ਦਾ ਯਾਦ ਹਮੇਸ਼ਾ ਜੁੜੀ ਰਹੀ ਆ ਤੇ ਯਾਦ ਕਰਦੇ ਰਹਿੰਦੇ ਆ। ਟਰਾਲੀਆਂ ਤਿਆਰ ਕੀਤੀਆਂ ਹੋਈਆਂ ਨੇ ਬਾਈ ਨੇ ਤੇ ਆਂਦੇ ਪਿੱਛੇ ਤੁਸੀਂ ਦੇਖੋ, ਬਾਈ ਦੀ ਫੋਟੋ ਵੀ ਨਾਲ ਹੈਗੀ ਦੀਪ ਦੇ। ਤੇ ਇੱਧਰਲੇ ਪਾਸੇ ਤੁਸੀਂ ਦਿਖਾ ਦਿਓ ਥੋੜਾ ਪਿੱਛੇ ਹੋ ਕੇ, ਆਹ ਦੀਪ ਬਾਈ ਦੇ ਨਾਲ ਬਾਈ ਦੀ ਫੋਟੋ ਵੀ ਹੈਗੀ ਆ। ਇਹ ਦਿੱਲੀ ਬਾਰਡਰ ਦੀ ਆ ਮੈਨੂੰ ਲੱਗਦਾ, ਹਨਾ। ਤੇ ਜਿਹੜੇ ਤੇਰੇ ਨਾਲ ਨਹੀਂ, ਤੇਰੇ ਨਾ ਹੋਏ, ਅਸੀਂ ਉਹਨਾਂ ਦੇ ਨਾ ਹੋਏ, ਮਤਲਬ ਕਿ ਜਿਹੜੇ ਤੇਰੇ ਨਹੀਂ ਹੋਏ, ਉਹਨਾਂ ਦੇ ਅਸੀਂ ਵੀ ਨਹੀਂ ਹੋਏ ਨਾ ਬਾਈ। ਵੈਸੇ ਇਹ ਦੇਖੋ, ਤੁਸੀਂ ਅੰਦਰ ਆ ਕੇ ਦੇਖ ਸਕਦੇ ਹੋ, ਥੋੜਾ ਉੱਤੇ ਆ ਜਾਓ ਤੇ ਦਿਖਾ ਦਿਓ। ਬਾਈ ਨੇ ਸੋਹਣੀ ਟਰਾਲੀ ਤਿਆਰ ਕੀਤੀ ਹੋਈ ਆ, ਸਭ ਕੁਝ ਅੰਦਰ ਲਵਾਇਆ ਹੋਇਆ। ਇਹੋ ਜਿਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੀਆਂ। ਬਾਈ ਨੇ ਦੇਖੋ ਆਪਣੀ ਵੀਰ, ਜਿਵੇਂ ਕਿ ਇੱਥੇ ਇਹ ਚੀਜ਼ ਬਣਾਉਣ ਦਾ ਕਾਰਨ ਕੀ ਸੀ ਤੁਹਾਡਾ ਮਨ 'ਚ? ਕੋਈ ਬੰਦੇ ਕਈ ਸੋਚਣਗੇ ਵੀ ਬੜੀ ਸ਼ੋਅ ਆਫ ਕੀਤਾ ਗਿਆ, ਪਰ ਕਾਰਨ ਕੀ ਸੀ ਇਹਦੇ ਬਣਾਉਣ ਦਾ?
ਕਾਰਨ ਤਾਂ ਇਹ ਹੈ, ਜਿੱਦਾਂ ਜੀ ਹੁਣ ਸਮਾਨ ਪਿਆ ਨਾ ਆਪਣਾ, ਇੱਕ ਤਾਂ ਇਹ ਅੰਦਰ ਜੰਦਰਾ ਲੱਗ ਜਾਂਦਾ ਕਿਤੇ ਜਾਣਾ ਆਪਾਂ ਨੂੰ, ਤੇ ਦੂਜਾ ਰਹਿਣ ਵਾਸਤੇ ਜਿੱਦਾਂ ਕੋਈ ਆਪਣਾ ਬਜ਼ੁਰਗ ਆ ਨਾ, ਉਹਦੇ ਵਾਸਤੇ ਪੈਣ ਨੂੰ ਆਪਾਂ ਰੱਖੀ ਹੋਈ ਆ ਵੀ ਆ ਕੇ ਆਰਾਮ ਕਰ ਸਕਦਾ ਹੈ। ਹੁਣ ਆਪਾਂ ਤਾਂ ਥੱਲੇ ਵੀ ਸੌ ਸਕਦੇ ਆ।
ਬਿਲਕੁਲ।
ਉਹਨਾਂ ਵਾਸਤੇ ਚਾਰਜਿੰਗ ਦਾ, ਹਾਂਜੀ, ਚਾਰਜਿੰਗ ਤੇ ਇਨਵਰਟਰ ਲਾਇਆ ਹੋਇਆ ਵੀ ਫੋਨ ਫੋਨ ਚਾਰਜ ਕਰਨ ਵਾਸਤੇ।
ਅੱਛਾ ਜੀ।
ਜਿੱਦਾਂ ਵੀ ਇਹ ਸਾਰੀ ਸਹੂਲਤਾਂ, ਇਹ ਕੋਈ ਸ਼ੋਸ਼ੇਬਾਜ਼ੀ ਨਹੀਂ ਹੈਗੀ ਆਪਾਂ ਸ਼ੋਸ਼ੇਬਾਜ਼ੀ ਕਰਨੀ ਆ, ਇਹ ਸਾਡੇ ਲੋੜ ਦਾ ਸਮਾਨ ਆ ਜਿਹੜਾ ਸੀ ਉਹੀ ਕਰਵਾਇਆ ਇਹਦੇ 'ਚ।
ਬਿਲਕੁਲ, ਆਪਣੇ ਨੌਜਵਾਨ ਵੀਰ ਇੱਥੇ ਆਉਂਦੇ ਆ, ਉਹਨਾਂ ਨੂੰ ਰਹਿਣ ਵਾਸਤੇ ਹਾਂ ਜਗ੍ਹਾ ਦਿੱਤੀ ਗਈ। ਤੇ ਉਹ ਬਾਈ ਦਾ ਟਰੈਕਟਰ ਪਰਾਂ ਖੜਿਆ ਹੋਇਆ ਤੇ ਆਪਾਂ ਸਾਰੀ ਚੀਜ਼ਾਂ ਤੁਹਾਨੂੰ ਦਿਖਾਈਆਂ। ਉਹ ਟਰੈਕਟਰ ਖੜਿਆ ਹੋਇਆ, ਸਾਰੇ ਟਾਇਰ ਨਵੇਂ ਪਏ ਹੋਏ ਆ। ਇਹ ਚੀਜ਼ ਤੁਸੀਂ ਦੇਖੋ, ਧਿਆਨ ਨਾਲ ਦੇਖ ਲਓ ਇੱਕ ਵਾਰੀ। ਤੇ ਆਹ ਟਰੈਕਟਰ ਦੇ ਟਾਇਰ ਨਵੇਂ ਪਏ ਹੋਏ ਆ। ਕੋਈ ਜੇ ਸੋਚੇ ਵੀ ਚਾਰੋਂ ਚਾਰ ਪਾਸੇ ਤੁਹਾਨੂੰ ਘੁਮਾ ਕੇ ਦਿਖਾ ਦੇਣੇ ਆ, ਟਾਇਰ ਆਹ ਅਪੋਲੋ ਦੇ ਬਾਈ ਨੇ ਨਵੇਂ ਪਵਾ ਕੇ ਲਿਆਂਦੇ ਆ, ਕਿਉਂਕਿ ਇੱਕ ਟਰੈਕਟਰ ਜਿਹੜਾ ਹੁੰਦਾ ਕਿਸਾਨ ਦਾ ਪੁੱਤ ਹੁੰਦਾ। ਤੇ ਸਾਰੇ ਛਤਰੀ ਵੀ ਆ, ਸਾਰਾ ਕੁਝ, ਮਤਲਬ ਕਿ ਬਾਕਸ ਬਾਕਸ ਇਹਨਾਂ ਨੇ ਇਹਦੇ ਚ ਛਤਰੀ ਵਗੈਰਾ ਵੀ ਸੀ। ਤੇ ਪਿੱਛੇ ਤੁਸੀਂ ਕਾਫੀ ਨੁਕਸਾਨ ਗਿਆ ਸੀ ਤੇ ਹੁਣ ਕਹਿੰਦਾ ਬਾਈ ਮੈਂ ਆਪਣੇ ਪੱਲਿਓਂ ਠੀਕ ਕਰਾਇਆ। ਤੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਉਹਨਾਂ ਦਾਨੀ ਸੱਜਣਾਂ ਤੱਕ ਪਹੁੰਚਾਇਓ ਕਿ ਜਿਹੜਾ ਵੀਰ ਦਾ ਸਾਥ ਦੇ ਸਕਣ ਔਰ ਇਸ ਵੀਰ ਨੇ ਅੱਗੇ ਜੋ ਵਧਣ ਦੇ ਵਾਸਤੇ ਇੱਕ ਜੋ ਕਿਸਾਨਾਂ ਦੀ ਕਾਲ ਕਰਕੇ ਅੱਗੇ ਗਏ ਸੀ, ਨੁਕਸਾਨ ਹੋਇਆ। ਇਦਾਂ ਕੋਈ ਵੀ ਨੁਕਸਾਨ ਕਰਾਉਣਾ ਚਾਹੁੰਦਾ ਨਹੀਂ, ਕਿਉਂਕਿ ਇਹ ਟਰੈਕਟਰ ਨਾਲ ਹੀ ਆਪਣੀ ਖੇਤੀ ਕਰਦੇ ਆ। ਦਿੱਲੀ ਜਾਣ ਵਾਸਤੇ ਗਏ ਸੀ ਔਰ ਫਿਰ ਇੱਥੇ ਅੱਜ ਵੀ ਅੱਗੇ ਲਿਆ ਕੇ ਟਰੈਕਟਰ ਖੜਾ ਕਰ ਦਿੱਤਾ। ਵੀਰ ਨੂੰ ਵੀ ਜਾਣਾਂਗੇ। ਵੀਰ ਜੀ, ਇੱਕ ਮਿੰਟ ਆਇਓ ਤੇ ਵੀਰ ਕੋਲੋਂ ਇੱਕ ਗੱਲ ਹੋਰ ਪੁੱਛ ਲਾਂਗੇ।
ਕਿ ਵੀਰ ਦੇਖਿਆ ਜਾਏ ਤਾਂ ਨੁਕਸਾਨ ਹੋਇਆ ਹਨਾ, ਨੁਕਸਾਨ ਹੋਣ ਤੋਂ ਬਾਅਦ ਵੀ ਤੁਹਾਡੇ ਮਨ 'ਚ ਜਜ਼ਬਾ, ਫਿਰ ਲਿਆ ਕੇ ਅੱਗੇ ਖੜਾ ਕਰਤਾ ਟਰੈਕਟਰ ਤੁਸੀਂ ਠੀਕ ਕਰਾ ਕੇ, ਪੱਲਿਓਂ ਠੀਕ ਕਰਾ ਕੇ। ਇਹ ਗੱਲ ਬਾਰੇ ਜਾਣਨਾ ਜ਼ਰੂਰ ਚਾਹਾਂਗੇ ਵੀ ਜ਼ਰੂਰ ਦੇਖਣ ਵਾਲੇ ਵੀ ਇਹ ਸੋਚਦੇ ਹੋਣਗੇ ਯਾਰ ਬੰਦੇ 'ਚ ਇਹੋ ਜਿਹਾ ਕੀ ਗੱਲ ਆ ਨਾ, ਬੰਦੇ 'ਚ ਦਿਮਾਗ 'ਚ ਇਹੋ ਜਿਹੀ ਕੀ ਗੱਲ?
ਇਹ ਸਾਡੇ ਅੰਦਰ ਇੱਕ ਚਿੰਗਾਰੀ ਜਗਾ ਗਿਆ ਬਾਈ ਦੀਪ।
ਅੱਛਾ।
ਉਹਦੇ ਕਰਕੇ ਅਸੀਂ ਇੱਥੇ ਤੱਕ ਬੈਠੇ ਹਾਂ, ਕਿਉਂਕਿ ਇਹ ਘਰ ਵੀ ਇਹ ਨਹੀਂ ਹੈਗਾ ਵੀ ਆਪਾਂ ਸਾਰਾ ਦਿਨ ਕੰਮ ਆ ਹਨਾ। ਉਰੇ ਆ ਕੇ ਇਹ ਲੱਗਦਾ ਵੀ ਜਿਹੜੇ ਵੀਰ ਬਹੁਤ ਦੂਰੋਂ ਦੂਰੋਂ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ, ਸਾਡੇ ਨਾਲ ਉਹਨਾਂ ਨੂੰ ਵੀ ਹੌਸਲਾ ਮਿਲਦਾ ਆ।
ਹਾਂਜੀ ਹਾਂਜੀ,
ਇਹ ਮਾਇਨੇ ਨਹੀਂ ਰੱਖਦਾ ਉਰੇ ਟਰੈਕਟਰ ਖੜਾ, ਕੋਈ ਚੱਕਰ ਨਹੀਂ। ਹੁਣ ਟਰੈਕਟਰ ਨੇ ਘਰ ਵੀ ਖੜਨਾ ਸੀਗਾ, ਇੱਥੇ ਖੜ ਗਿਆ, ਕੋਈ ਵੱਡੀ ਗੱਲ ਨਹੀਂ ਹੈਗੀ। ਕਿਉਂਕਿ ਇੱਥੇ ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਅੱਗੇ ਸਾਡਾ ਸਰਕਾਰ ਤੇ ਦਬਾਅ ਬਣੂਗਾ। ਜੇ ਆਪਾਂ ਏਦਾਂ ਹੀ ਸੋਚ ਕੇ ਵੀ ਹਾਂ ਯਾਰ ਉੱਥੇ ਦੂਜੇ ਬੈਠੇ ਆ, ਸਾਨੂੰ ਜਾਣ ਦੀ ਕੀ ਲੋੜ ਆ, ਇਹ ਚੀਜ਼ ਕਰਕੇ ਸਾਡਾ ਦਿਲ ਨਹੀਂ ਮੰਨਦਾ, ਤਾਂ ਕਰਕੇ ਅਸੀਂ ਇੱਥੇ ਡਟੇ ਹੋਏ ਆ। ਕੋਈ ਦਿੱਕਤ ਨਹੀਂ।
ਨੁਕਸਾਨ ਤੇ ਨੁਕਸਾਨ ਭਰਿਆ ਵੀ ਆਪੇ ਹਨਾ ਭਾਜੀ, ਤੇ ਬੰਦੇ ਦੇ ਵਿੱਚ ਜਜ਼ਬਾ ਵੀ ਨਾ ਹਨਾ। ਦੇਖਿਆ ਜਾਏ ਤੇ ਬਾਈ ਕੱਲਾ ਇਹੀ ਨੁਕਸਾਨ ਨਹੀਂ ਹੋ ਰਿਹਾ, ਹੋਰ ਨੁਕਸਾਨ ਘਰ ਦੇ ਵਿੱਚ ਜਿਹੜੇ ਕੰਮਕਾਜ ਖੜ ਜਾਂਦੇ ਆ ਕਿਸਾਨ ਦੇ, ਹੁਣ ਖੇਤੀ ਦਾ ਸਾਰਾ ਕੰਮ ਆ, ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਕਣਕ ਵੀ ਵੱਢਣੀ ਆ, ਸਾਰਾ ਕੁਝ ਕਰਨਾ ਭਾਜੀ, ਨੁਕਸਾਨ ਤੇ ਨੁਕਸਾਨ ਆ ਬਾਈ। ਬੜੀ ਮਨ ਨੂੰ ਦਲੇਰ ਹੋਣਾ ਪੈਂਦਾ। ਇਹ ਲੋਕੀ ਤਾਂ ਐਵੇਂ ਹੀ ਸੋਚ ਰਹੇ ਆ ਵੀ ਇੱਥੇ ਆ ਕੇ ਬੈਠ ਕੇ ਰੋੜਾ ਦੇਣਾ ਬਾਈ।
ਬਾਈ ਪਤਾ ਕੀ ਚੱਕਰ ਆ, ਉਹ ਬਾਬਾ ਨਾਨਕ ਬੈਠਾ ਉੱਪਰ, ਦੇਣਾ ਤਾਂ ਉਹਨੇ ਆ, ਬਾਕੀ ਇਨਸਾਨ ਤਾਂ ਇੱਕ ਆਪਣਾ ਕੰਮ ਕਰ ਸਕਦਾ ਨਾ, ਦੇਣ ਵਾਲਾ ਉਹ ਆ। ਹੁਣ ਜਿੱਦਾਂ ਆਪਾਂ ਘਰ ਬੈਠੇ ਆ, ਜੇ ਫਸਲ ਤੇ ਗੜੇ ਪੈ ਗਏ, ਨੁਕਸਾਨੀ ਜਾਣੀ ਆ ਉਹ ਹਨਾ, ਉਹਦਾ ਕਿਆ ਫਾਇਦਾ? ਨੁਕਸਾਨ ਤਾਂ ਉੱਥੇ ਵੀ ਹੋ ਗਿਆ। ਆਪਾਂ ਇੱਥੇ ਬੈਠੇ ਆ, ਘੱਟੋ ਘੱਟ ਦਿਲ ਨੂੰ ਸਕੂਨ ਤਾਂ ਹੈਗਾ, ਆਪਾਂ ਕਿਸਾਨਾਂ ਵਾਸਤੇ ਲੜ ਰਹੇ ਆ, ਆਪਣੇ ਹੋਂਦ ਪਿੱਛੇ ਆਪਾਂ ਉਰੇ ਬੈਠੇ ਆ। ਘਰ ਵੀ ਨੁਕਸਾਨ ਹੋਣਾ, ਉੱਦਾਂ ਵੀ ਹੋ ਜਾਣਾ, ਕੋਈ ਚੱਕਰ ਨਹੀਂ, ਬਾਬੇ ਨਾਨਕ ਨੇ ਪੂਰਾ ਕਰ ਦੇਣਾ।
ਬਿਲਕੁਲ।
ਮਹਾਰਾਜ ਦੀ ਚੜ੍ਹਦੀ ਕਲਾ ਜੀ।
ਜਜ਼ਬਾ ਹੈ ਕਿ ਦੇਖੋ ਫਿਰ ਵੀ ਟਰੈਕਟਰ ਅੱਗੇ ਲਿਆ ਖੜਾ ਕਰਤਾ। ਤੁਸੀਂ ਦੇਖੋ ਬਾਰਡਰ ਬੜੀ ਦੂਰ ਤੱਕ ਪਿੱਛੇ ਆ। ਇਹ ਟਰੈਕਟਰ ਪਹਿਲਾਂ ਵੀ ਉਸ ਦਿਨ ਜਿੱਦਣ ਆਪਾਂ ਆਏ ਸੀ ਉਦੋਂ ਵੀ ਉੱਥੇ ਅੱਗੇ ਖੜਿਆ ਸੀ ਤੇ ਅੱਜ ਵੀ ਅੱਗੇ ਖੜਿਆ ਹੋਇਆ। ਤੇ ਵੀਰ ਨੇ ਲਿਆ ਕੇ ਟਰਾਲੀ ਆਪਣੀ ਵੀ ਖੜੀ ਕਰਤੀ ਹੈ, ਟਰੈਕਟਰ ਦੋਨੋਂ। ਤੇ ਵੀਰ ਦੀ ਸਪੋਰਟ ਜ਼ਰੂਰ ਕਰਿਓ, ਸਾਥ ਜ਼ਰੂਰ ਦਿਓ। ਜਿਹੜੇ NRI ਵੀਰ ਹੋਰ ਭਰਾ ਦੇਖ ਰਹੇ ਆ, ਵੀਡੀਓ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।